ਪਾਠ 11ਵਾਂ, ਭਾਰਤੀ ਪਰਮਾਣੂ ਖੋਜ ਦਾ ਪਿਤਾਮਾ ਡਾਕਟਰ ਹੋਮੀ ਭਾਬਾ। ਉਦੇਸ਼ ਮਹਾਨ ਸ਼ਖਸੀਅਤਾਂ ਤੋਂ ਦ੍ਰਿੜ ਲਗਨ ਅਤੇ ਮਿਹਨਤ ਦੇ ਸਬਕ ਲੈਣ ਲਈ ਪ੍ਰੇਰਿਤ ਕਰਨਾ। 8ਵੀਂ ਜਮਾਤ ਦੇ ਸਾਰੇ ਸੈਕਸ਼ਨਾਂ ਦੇ ਬੱਚੇ ਲਾਈਨਾਂ ਬਣਾ ਕੇ ਹਾਲ ਕਮਰੇ ਵੱਲ ਜਾ ਰਹੇ ਸਨ। ਮੋਹਨਜੀਤ ਨੇ ਵਿਕਰਮ ਨੂੰ ਪੁੱਛਿਆ ਕਿ ਅੱਜ ਕੌਣ ਕਿਸ ਵਿਸ਼ੇ ਤੇ ਭਾਸ਼ਣ ਦੇਣ ਆ ਰਿਹਾ ਹੈ। ਕਿਸੇ ਨੂੰ ਨਹੀਂ ਪਤਾ, ਵਿਕਰਮ ਨੇ ਉੱਤਰ ਦਿੱਤਾ ਕਿ ਉਸਨੇ ਸਾਇੰਸ ਵਾਲੇ ਮੈਡਮ ਨੂੰ ਸੁਮਨ ਮੈਡਮ ਨਾਲ ਗੱਲ ਕਰਦਿਆਂ ਸੁਣਿਆ ਹੈ ਕਿ ਅੱਜ ਸਾਇੰਸ ਵਿਭਾਗ ਵੱਲੋਂ ਦੋ ਅਧਿਕਾਰੀ ਆਏ ਹਨ, ਜਿਨ੍ਹਾਂ ਨੇ ਡਾਕਟਰ ਹੋਮੀ ਭਾਬਾ ਦੇ ਜੀਵਨ ਅਤੇ ਪ੍ਰਾਪਤੀਆਂ ਬਾਰੇ ਬੱਚਿਆਂ ਨਾਲ ਵਿਚਾਰ ਸਾਂਝੇ ਕਰਨੇ ਹਨ। ਸਾਰੇ ਬੱਚੇ ਕਤਾਰਾਂ ਵਿੱਚ ਸ਼ਾਂਤੀ ਨਾਲ ਬੈਠੇ ਉਡੀਕ ਕਰ ਰਹੇ ਸਨ ਕਿ ਅੱਜ ਉਹਨਾਂ ਨੇ ਕਿਹੜੇ ਵਿਸ਼ੇ ਤੇ ਵਿਚਾਰ ਸੁਣਨੇ ਹਨ, ਕਿਉਂਕਿ ਜਦੋਂ ਵੀ ਉਹ ਹਾਲ ਕਮਰੇ ਵਿੱਚ ਆਉਂਦੇ ਤਾਂ ਕੋਈ ਨਾ ਕੋਈ ਸ਼ਖਸੀਅਤ ਉਹਨਾਂ ਦੀ ਝੋਲੀ ਗਿਆਨ ਨਾਲ ਭਰ ਕੇ ਭੇਜਦੀ। ਅਖੀਰ ਉਹਨਾਂ ਦੀ ਉਡੀਕ ਖਤਮ ਹੋਈ। ਮੁੱਖ ਅਧਿਆਪਕਾ ਜੀ ਨੇ ਸਾਇੰਸ ਵਿਭਾਗ ਦੇ ਦੋ ਅਧਿਕਾਰੀਆਂ ਨਾਲ ਹਾਲ ਕਮਰੇ ਵਿੱਚ ਪ੍ਰਵੇਸ਼ ਕੀਤਾ। ਸਾਰਿਆਂ ਨੇ ਖੜੇ ਹੋ ਕੇ ਉਹਨਾਂ ਦਾ ਸਵਾਗਤ ਕੀਤਾ। ਮੁੱਖ ਅਧਿਆਪਕਾ ਜੀ ਨੇ ਸੰਖੇਪ ਵਿੱਚ ਉਹਨਾਂ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਅੱਗੇ ਬੱਚਿਆਂ ਨੂੰ ਸੰਬੋਧਨ ਕਰਨ ਦੀ ਬੇਨਤੀ ਕੀਤੀ। ਉਹਨਾਂ ਵਿੱਚੋਂ ਇੱਕ ਨੇ ਬੱਚਿਆਂ ਨੂੰ ਭਾਰਤੀ ਪਰਮਾਣੂ ਖੋਜ ਦੇ ਪਿਤਾਮਾ ਡਾਕਟਰ ਹੋਮੀ ਭਾਬਾ ਦੇ ਜੀਵਨ ਬਾਰੇ ਦੱਸਣਾ ਸ਼ੁਰੂ ਕੀਤਾ ਤੇ ਕਹਿਣ ਲੱਗੇ, ਬੱਚਿਓ, ਭਾਰਤ ਅੱਜ ਵਿਸ਼ਵ ਦੇ ਪਰਮਾਣੂ ਸ਼ਕਤੀ ਵਾਲੇ ਮੁਲਕਾਂ ਦੀ ਕਤਾਰ ਵਿੱਚ ਖੜਾ ਹੈ। ਇਸ ਦਾ ਸਾਰਾ ਸਿਹਰਾ ਡਾਕਟਰ ਹੋਮੀ ਭਾਬਾ ਦੇ ਸਿਰ ਜਾਂਦਾ ਹੈ। ਇਸੇ ਕਰਕੇ ਉਹਨਾਂ ਨੂੰ ਪਰਮਾਣੂ ਖੋਜ ਦਾ ਪਿਤਾਮਾ ਕਿਹਾ ਜਾਂਦਾ ਹੈ। ਉਹਨਾਂ ਦਾ ਪੂਰਾ ਨਾਂ ਡਾਕਟਰ ਹੋਮੀ ਜਹਾਂਗੀਰ ਭਾਬਾ ਹੈ। ਡਾਕਟਰ ਹੋਮੀ ਭਾਬਾ ਭਾਰਤੀ ਪਰਮਾਣੂ ਵਿਗਿਆਨੀ ਸਨ, ਜਿਨ੍ਹਾਂ ਨੇ ਭਾਰਤ ਵਿੱਚ ਨਿਊਕਲੀਅਰ ਖੋਜ ਅਤੇ ਪਰਮਾਣੂ ਸ਼ਕਤੀ ਦੇ ਉਤਪਾਦਨ ਦੀ ਖੋਜ ਕੀਤੀ। ਇਹਨਾਂ ਦਾ ਜਨਮ 30 ਅਕਤੂਬਰ 1909 ਈਸਵੀ ਵਿੱਚ ਮੁੰਬਈ ਦੇ ਇੱਕ ਧਨਾਢ ਪਾਰਸੀ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਿਤਾ ਸ਼੍ਰੀ ਜਹਾਂਗੀਰ ਭਾਬਾ ਇੱਕ ਉੱਘੇ ਵਕੀਲ ਸਨ। ਉਹਨਾਂ ਦੇ ਮਾਤਾ ਜੀ ਵੀ ਉੱਚ ਘਰਾਣੇ ਨਾਲ ਸੰਬੰਧ ਰੱਖਦੇ ਸਨ। ਹੋਮੀ ਭਾਬਾ ਬਚਪਨ ਤੋਂ ਹੀ ਸਿਰੜੀ ਅਤੇ ਤੀਖਣ ਬੁੱਧੀ ਦੇ ਮਾਲਕ ਸਨ। ਉਹਨਾਂ ਲਈ ਲਾਇਬ੍ਰੇਰੀ ਦੀ ਵਿਵਸਥਾ ਘਰ ਵਿੱਚ ਹੀ ਕਰ ਦਿੱਤੀ ਗਈ ਸੀ, ਜਿੱਥੇ ਉਹ ਵਿਗਿਆਨ ਅਤੇ ਹੋਰ ਵਿਸ਼ਿਆਂ ਸੰਬੰਧੀ ਪੁਸਤਕਾਂ ਦਾ ਅਧਿਐਨ ਕਰਦੇ ਸਨ। ਖੇਡਾਂ ਵਿੱਚ ਉਹਨਾਂ ਦੀ ਕੋਈ ਰੁਚੀ ਨਹੀਂ ਸੀ। ਵਿਗਿਆਨ ਅਤੇ ਗਣਿਤ ਉਹਨਾਂ ਦੇ ਮਨਪਸੰਦ ਵਿਸ਼ੇ ਸਨ। ਉਹਨਾਂ ਨੇ ਆਪਣੀ ਮੁੱਢਲੀ ਵਿੱਦਿਆ ਕੈਥੀਡਰਲ ਅਤੇ ਜੌਨ ਕੌਨਨ ਹਾਈ ਸਕੂਲ ਤੋਂ ਪ੍ਰਾਪਤ ਕੀਤੀ। ਬਾਅਦ ਵਿੱਚ ਉਹ ਐਲਫਿੰਸਟਨ ਕਾਲਜ ਅਤੇ ਮੁੰਬਈ ਦੇ ਰਾਇਲ ਇੰਸਟੀਚਿਊਟ ਆਫ ਸਾਇੰਸ ਵਿੱਚ ਪੜ੍ਹੇ। ਸੰਨ 1927 ਵਿੱਚ ਉਹ ਕੈਂਬਰਿਜ ਵਿਸ਼ਵ ਵਿਦਿਆਲੇ ਵਿੱਚ ਮਕੈਨੀਕਲ ਇੰਜੀਨੀਅਰਿੰਗ ਕਰਨ ਇੰਗਲੈਂਡ ਚਲੇ ਗਏ। ਉਹਨਾਂ ਦੇ ਪਿਤਾ ਅਤੇ ਨਜ਼ਦੀਕੀ ਰਿਸ਼ਤੇਦਾਰ ਦੀ ਇਹ ਇੱਛਾ ਸੀ ਕਿ ਮਕੈਨੀਕਲ ਇੰਜੀਨੀਅਰ ਬਣ ਕੇ ਉਹ ਜਮਸ਼ੇਦਪੁਰ ਵਿੱਚ ਟਾਟਾ ਸਟੀਲਜ਼ ਵਿੱਚ ਬਤੌਰ ਧਾਤ ਵਿਗਿਆਨੀ ਦੇ ਅਹੁਦੇ ਤੇ ਕੰਮ ਕਰਨਗੇ। ਭੌਤਿਕ ਵਿਗਿਆਨ ਉਹਨਾਂ ਦਾ ਜਨੂੰਨ ਸੀ। ਕੈਂਬਰਿਜ ਵਿਸ਼ਵ ਵਿਦਿਆਲੇ ਵਿੱਚ ਉਹ ਉੱਘੇ ਖੋਜੀਆਂ ਦੀ ਸੰਗਤ ਵਿੱਚ ਆਏ। ਉਹਨਾਂ ਵਿੱਚੋਂ ਉੱਘੇ ਭੌਤਿਕ ਵਿਗਿਆਨੀ ਰਾਜੀਉਦੀਨ ਸਦੀਕੀ ਨੇ ਉਹਨਾਂ ਦੇ ਮਨ ਤੇ ਬੜਾ ਡੂੰਘਾ ਅਸਰ ਪਾਇਆ। ਉਹਨਾਂ ਦੀ ਵਿਗਿਆਨ ਦੇ ਡੂੰਘੇ ਸਾਗਰ ਵਿੱਚੋਂ ਖੋਜਾਂ ਰੂਪੀ ਮੋਤੀ ਲੱਭਣ ਦੀ ਰੁਚੀ ਦਿਨੋਂ ਦਿਨ ਵੱਧਦੀ ਗਈ। ਸੰਨ 1930 ਵਿੱਚ ਉਹਨਾਂ ਨੇ ਮਕੈਨੀਕਲ ਵਿੱਚ ਆਨਰਜ਼ ਨਾਲ ਗ੍ਰੈਜੂਏਸ਼ਨ ਪਹਿਲੇ ਦਰਜੇ ਵਿੱਚ ਪਾਸ ਕੀਤੀ। ਉਹਨਾਂ ਦੀ ਤੀਖਣ ਬੁੱਧੀ, ਲਗਨ ਅਤੇ ਕੁਸ਼ਲਤਾ ਦੇ ਕਾਰਨ ਉਹਨਾਂ ਨੂੰ ਪੜ੍ਹਾਈ ਦੇ ਹਰ ਖੇਤਰ ਅਤੇ ਅਧਿਐਨ ਵਿੱਚ ਵਜ਼ੀਫਾ ਮਿਲਦਾ ਰਿਹਾ। ਪੂਰੇ ਹਾਲ ਕਮਰੇ ਵਿੱਚ ਚੁੱਪਚਾਪ ਸੀ। ਬੱਚੇ ਬੜੀ ਇਕਾਗਰਤਾ ਨਾਲ ਮਹਾਨ ਵਿਗਿਆਨੀ ਦੇ ਜੀਵਨ ਅਤੇ ਪ੍ਰਾਪਤੀਆਂ ਬਾਰੇ ਸੁਣ ਰਹੇ ਸਨ। ਕਾਫੀ ਬੱਚਿਆਂ ਦੇ ਸਵਾਲਾਂ ਦੇ ਜਵਾਬ ਬੁਲਾਰੇ ਵੱਲੋਂ ਦਿੱਤੇ ਜਾ ਰਹੇ ਸਨ। ਪਹਿਲੇ ਬੁਲਾਰੇ ਨੇ ਮਾਈਕ ਦੂਸਰੇ ਅਧਿਕਾਰੀ ਨੂੰ ਦੇ ਦਿੱਤਾ। ਹੁਣ ਉਸ ਤੋਂ ਅੱਗੇ ਡਾਕਟਰ ਹੋਮੀ ਭਾਬਾ ਦੀ ਜੀਵਨ ਕਥਾ ਉਹਨਾਂ ਨੇ ਬਿਆਨ ਕਰਨੀ ਸ਼ੁਰੂ ਕੀਤੀ। ਸੰਨ 1932 ਤੋਂ 1934 ਦੇ ਦੌਰਾਨ ਉਹ ਸਿਰਕੱਢ ਵਿਗਿਆਨੀਆਂ ਦੇ ਸੰਪਰਕ ਵਿੱਚ ਆਏ। ਜ਼ਿਊਰਿਕ ਦੌਰੇ ਦੌਰਾਨ ਉਹਨਾਂ ਨੂੰ ਇਟਲੀ ਦੇ ਖੋਜੀ ਐਨਰੀਕੋ ਫੇਰਮੀ ਨਾਲ ਖੋਜ ਅਧਿਐਨ ਕਰਨ ਦਾ ਮੌਕਾ ਮਿਲਿਆ। ਸੰਨ 1933 ਵਿੱਚ ਨਿਊਕਲੀਅਰ ਫਿਜ਼ਿਕਸ ਤੇ ਖੋਜ ਅਧਿਐਨ ਕਰਕੇ PhD ਦੀ ਡਿਗਰੀ ਪ੍ਰਾਪਤ ਕੀਤੀ। ਉਹਨਾਂ ਦਾ ਪਹਿਲਾ ਖੋਜ ਪੱਤਰ ਕਾਸਮਿਕ ਕਿਰਨਾਂ ਆਇਆ, ਜਿਸ ਵਿੱਚ ਕਾਸਮਿਕ ਕਿਰਨਾਂ ਨੂੰ ਸੋਖਣ ਬਾਰੇ ਤੱਤਾਂ ਅਤੇ ਇਲੈਕਟ੍ਰੋਨਾਂ ਦੇ ਸਿਰਜਣ ਬਾਰੇ ਵਿਸਥਾਰਪੂਰਵਕ ਦੱਸਿਆ ਗਿਆ ਹੈ। ਸੰਨ 1935 ਵਿੱਚ ਉਹਨਾਂ ਦਾ ਇੱਕ ਹੋਰ ਖੋਜ ਪੱਤਰ ਇਲੈਕਟ੍ਰੋਨ ਪੋਜ਼ੀਟ੍ਰੋਨ ਖਿੰਡਾਓ ਆਇਆ, ਜਿਹੜਾ ਬਾਅਦ ਵਿੱਚ ਭਾਬਾ ਖਿੰਡਾਓ ਦੇ ਨਾਂ ਨਾਲ ਜਾਣਿਆ ਜਾਣ ਲੱਗਾ। ਸੰਨ 1939 ਵਿੱਚ ਉਹ ਕੈਂਬਰਿਜ ਵਿਸ਼ਵ ਵਿਦਿਆਲੇ ਵਿੱਚ ਖੋਜ ਕਾਰਜਾਂ ਵਿੱਚ ਰੁੱਝੇ ਰਹੇ। ਦੂਜੇ ਵਿਸ਼ਵ ਯੁੱਧ ਕਾਰਨ ਉਹ ਸੰਨ 1939 ਵਿੱਚ ਵਾਪਸ ਭਾਰਤ ਆਏ। ਇੱਥੇ ਇਹਨਾਂ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੋਇਆ ਤੇ ਰਹਿੰਦੇ ਜੀਵਨ ਤੱਕ ਉਹ ਦੇਸ਼ ਲਈ ਵਿਗਿਆਨ ਖੇਤਰ ਦੀ ਸੇਵਾ ਕਰਦੇ ਰਹੇ। ਸੰਨ 1939 ਵਿੱਚ ਹੀ ਉਹਨਾਂ ਨੇ Indian Institute of Science Bangalore ਵਿਖੇ ਸਿਧਾਂਤਕ ਭੌਤਿਕ ਵਿਗਿਆਨ ਦੇ Reader ਦਾ ਅਹੁਦਾ ਸੰਭਾਲ ਲਿਆ। ਸੰਨ 1941 ਵਿੱਚ ਉਹਨਾਂ ਨੂੰ ਰਾਇਲ ਸੁਸਾਇਟੀ ਲੰਡਨ ਦਾ ਮੈਂਬਰ ਚੁਣਿਆ ਗਿਆ, ਜਿਹੜੀ ਕਿ ਆਪਣੇ ਆਪ ਵਿੱਚ ਇੱਕ ਵੱਡੀ ਪ੍ਰਾਪਤੀ ਸੀ। ਬੰਬਈ ਵਿਖੇ Tata Institute of Fundamental Research ਸਥਾਪਿਤ ਕਰਨ ਵਿੱਚ ਆਪ ਦਾ ਮੁੱਖ ਯੋਗਦਾਨ ਰਿਹਾ। ਸੰਨ 1948 ਵਿੱਚ ਆਪ ਪਰਮਾਣੂ ਊਰਜਾ ਆਯੋਗ ਦੇ ਚੇਅਰਮੈਨ ਬਣੇ। ਸੰਨ 1954 ਵਿੱਚ ਭਾਰਤ ਸਰਕਾਰ ਵੱਲੋਂ ਆਪ ਨੂੰ ਪਰਮਾਣੂ ਊਰਜਾ ਦਾ ਇੰਚਾਰਜ ਸਕੱਤਰ ਬਣਾਇਆ ਗਿਆ। ਸੰਨ 1955 ਵਿੱਚ ਆਪ ਸਾਇੰਸ ਕਾਂਗਰਸ ਦੇ ਪ੍ਰਧਾਨ ਬਣੇ। ਸੰਨ 1955 ਵਿੱਚ ਹੀ ਆਪ ਜਨੇਵਾ ਵਿਖੇ ਪਰਮਾਣੂ ਸ਼ਕਤੀ ਦੀ ਵਰਤੋਂ ਤੇ ਵਿਸ਼ਵ ਪੱਧਰ ਤੇ ਹੋਏ ਕਾਨਫਰੰਸ ਵਿੱਚ ਸ਼ਾਮਲ ਹੋਏ। ਜਿੱਥੇ ਉਹਨਾਂ ਨੂੰ ਮਿਲੇ ਅਹੁਦਿਆਂ ਦੀ ਸੂਚੀ ਬੜੀ ਲੰਬੀ ਹੈ, ਉੱਥੇ ਉਹਨਾਂ ਨੂੰ ਮਿਲੇ ਪੁਰਸਕਾਰਾਂ ਦਾ ਵੀ ਅੰਤ ਨਹੀਂ। ਸੰਨ 1942 ਵਿੱਚ ਇਹਨਾਂ ਨੂੰ ਕੈਂਬਰਿਜ ਵਿਸ਼ਵ ਵਿਦਿਆਲੇ ਤੋਂ ਆਦਮਸ ਪੁਰਸਕਾਰ ਮਿਲਿਆ। ਭਾਬਾ ਪਰਮਾਣੂ ਖੋਜ ਕੇਂਦਰ ਉਹਨਾਂ ਦੇ ਨਾਂ ਤੇ ਹੈ। ਇੰਡੀਅਨ ਨੈਸ਼ਨਲ ਵਿਗਿਆਨੀ ਅਕਾਦਮੀ ਹੋਮੀ ਜਹਾਂਗੀਰ ਭਾਬਾ ਪੁਰਸਕਾਰ ਦਿੰਦੀ ਹੈ। ਉਹਨਾਂ ਦੇ ਨਾਂ ਤੇ ਡਾਕ ਟਿਕਟ ਜਾਰੀ ਕੀਤੀ ਗਈ। ਸੰਨ 1954 ਵਿੱਚ ਉਹਨਾਂ ਨੂੰ ਪਦਮ ਭੂਸ਼ਣ ਨਾਲ ਸਨਮਾਨਿਆ ਗਿਆ।
ਉਹਨਾਂ ਦੇ ਬਾਰੇ ਇਹ ਬੜਾ ਰੋਚਕ ਤੱਥ ਹੈ ਕਿ ਜਿੱਥੇ ਭੌਤਿਕ ਵਿਗਿਆਨ ਉਹਨਾਂ ਦਾ ਜਨੂੰਨ ਸੀ, ਉੱਥੇ ਸ਼ਾਸਤਰੀ ਸੰਗੀਤ, ਮੂਰਤੀ ਕਲਾ, ਚਿੱਤਰਕਲਾ ਅਤੇ ਨਾਚ ਕਲਾ ਵੀ ਉਹਨਾਂ ਦੀ ਵਿਸ਼ੇਸ਼ ਰੁਚੀ ਸੀ। ਉਹਨਾਂ ਨੇ ਮਸ਼ਹੂਰ ਚਿੱਤਰਕਾਰ ਐਮ.ਐਫ. ਹੁਸੈਨ ਦੀ ਪਹਿਲੀ ਪ੍ਰਦਰਸ਼ਨੀ ਦਾ ਮੁੰਬਈ ਵਿੱਚ ਉਦਘਾਟਨ ਵੀ ਕੀਤਾ ਸੀ। ਸੀ.ਵੀ. ਰਮਨ ਉਹਨਾਂ ਨੂੰ ਲਿਓਨਾਰਡੋ ਦਾ ਵਿੰਸੀ ਕਿਹਾ ਕਰਦੇ ਸਨ। ਅਖੀਰ ਵਿੱਚ ਬੁਲਾਰੇ ਨੇ ਇਹ ਕਹਿ ਕੇ ਆਪਣਾ ਭਾਸ਼ਣ ਖਤਮ ਕੀਤਾ ਕਿ ਉਹਨਾਂ ਦੇ ਜੀਵਨ ਦੀ ਕਹਾਣੀ ਵਿੱਚ ਆਧੁਨਿਕ ਭਾਰਤ ਦੇ ਨਿਰਮਾਣ ਦੀ ਕਹਾਣੀ ਛੁਪੀ ਹੋਈ ਹੈ। ਜੇ ਉਹਨਾਂ ਨੂੰ ਇੱਕ ਸੰਪੂਰਨ ਇਨਸਾਨ ਕਿਹਾ ਜਾਵੇ ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। 24 ਜਨਵਰੀ 1966 ਦੀ ਰਾਤ ਮਾਊਂਟ ਬਲੈਂਕ ਚੋਟੀ ਨੇੜੇ ਉਹ ਹਵਾਈ ਹਾਦਸੇ ਦਾ ਸ਼ਿਕਾਰ ਹੋ ਗਏ। ਬੱਚਿਓ, ਤੁਹਾਨੂੰ ਵੀ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਮਿਹਨਤ ਅਤੇ ਲਗਨ ਇਨਸਾਨ ਨੂੰ ਕਿਵੇਂ ਬੁਲੰਦੀਆਂ ਤੇ ਪਹੁੰਚਾਉਂਦੀ ਹੈ। ਕੀ ਸਿੱਖਿਆ? ਸੱਚੀ ਮਿਹਨਤ ਅਤੇ ਲਗਨ ਨਾਲ ਜ਼ਿੰਦਗੀ ਦੀਆਂ ਬੁਲੰਦੀਆਂ ਨੂੰ ਛੂਹਿਆ ਜਾ ਸਕਦਾ ਹੈ।